ਆਹ ਲਾਅ ਐਂਡ ਆਰਡਰ ਦੇ ਹਾਲਾਤ ਨੇ। ਆਹ ਅਗਲੀ ਆਹ ਵੀਡੀਓ ਮੈਂ ਤੁਹਾਨੂੰ ਵਿਖਾਉਣੀ ਆ, ਭਾਵੇਂ ਤੁਹਾਨੂੰ ਪਹਿਲਾਂ ਵੀ ਆਈ ਹੈ। ਕਿੱਥੇ ਆ? ਅੱਗੇ ਛੱਡ ਦਿਓ। ਆ ਇਹ ਜਿਹੜੇ ਬੀਬੀ ਜੀ ਨੇ ਇਹਦੇ ਚ ਨਾ ਰੋ, ਮਿੱਤਰਾਂ ਨੇ ਲੈ ਲਈ ਸਰਪੰਚੀ ਬੱਲੀਏ, ਅੱਗੇ ਡਾਂਸ ਹੋਣ ਡਿਆ ਤੇ ਸਰੋਪਾ ਕੌਣ ਪਾਉਣ ਡਿਆ?
ਜੱਗੂ ਦੇ ਮਾਤਾ ਜੀ।
ਆ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਲੜਿਆ, ਜਿਹੜਾ ਅਨਮੋਲ ਹੀਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦਾ, ਉਹ ਸਰੋਪਾ ਕਿਹਨੂੰ ਪਾਉਣ ਡਿਆ? ਜੱਗੂ ਭਗਵਾਨਪੁਰੀਏ ਦੇ ਭਰਾ ਨੂੰ, ਤੇ ਜੱਗੂ ਭਗਵਾਨਪੁਰੀਏ ਦੀ ਮਾਤਾ ਇਹ ਸਾਹਮਣੇ ਖਲੋਤੀ ਆ। ਆ ਮਾਤਾ ਖਲੋਤੀ ਆ, ਉਹ ਮੁੰਡੇ ਦੇ ਪੈਣ ਡੇ ਹਾਰ, ਤੇ ਆ ਅੱਗੇ ਇਹਨੂੰ ਚਲਾ ਯਾਰਾ ਬੁਲਾ ਜਿਹਨੂੰ ਆ ਰਿਹਾ ਉਹ ਆ ਗੁਰਦੀਪ ਸਿੰਘ। ਇਹ ਮੈਨੂੰ ਲੱਗਦਾ ਇਹ ਉਹਨੇ ਨਹੀਂ ਚੜਾਈ ਆਪਦੇ ਫੇਸਬੁੱਕ ਤੇ, ਕਿਹਨੇ? ਚਲੋ ਨਹੀਂ, ਜਿਹੜੀ ਗੀਤ ਗਾਉਣ ਡਿਆ ਉਹ ਕਿਹਨੇ ਚੜਾਈ ਆ? ਇਹ ਡਿਲੀਟ ਹੋ ਗਈ, ਵੈਸੇ ਚੜਾਈ ਉਹਨਾਂ ਨੇ। ਹੁਣ ਮੈਨੂੰ ਇੱਕ ਗੱਲ ਭਗਵੰਤ ਮਾਨ ਦੱਸ ਦੇਵੇ ਕਿ ਇਹ ਜੱਗੂ ਭਗਵਾਨਪੁਰੀਆ ਜੇਲ੍ਹ ਚੋਂ ਬੈਠਿਆ ਹੁਣ ਬਣਾਊ, ਫਿਰ ਇਹ ਅਗਲੀ ਵਾਰੀ ਮੈਨੂੰ ਲੱਗਦਾ ਟਿਕਟ ਇਹਨੂੰ ਦੇਣੀ ਹੈ ਤੁਸੀਂ। ਇਹ ਵੀ ਤੁਹਾਡਾ ਅਨਮੋਲ ਹੀਰਾ ਹੀ ਆ ਜਿਹੜੇ ਫੈਸਲੇ ਕਰਾ ਰਿਹਾ। ਤੇਰੇ ਆਖੇ ਤਾਂ ਹੁੰਦੀ ਨਹੀਂ ਛੇਤੀ ਕਿਤੇ ਸਰਪੰਚੀ, ਤੇਰੇ ਆਖੇ ਤਾਂ ਸਾਰਿਆਂ ਨੇ, ਚਾਰ ਬੰਦਿਆਂ ਨੇ ਜਾ ਕੇ ਕਾਗਜ਼ ਦਾਖਲ ਕਰਾਤੇ।
ਹੈਲੋ, ਕਿੱਥੇ? ਬੈਸਟ ਵੈਸਟਰਨ ਬਿਕਰਮ ਮਜੀਠੀਆ ਦੀ ਪੀਸੀ ਪਈ।
ਅੱਜ ਮੈਨੂੰ ਪਤਾ ਲੱਗਿਆ ਮਿੰਨਤ ਮੁੰਨਤ ਕਰਕੇ ਸ਼ਾਇਦ ਕੰਮ ਪਤਾ ਨਹੀਂ ਨੇੜੇ ਲੱਗਿਆ ਨਹੀਂ ਲੱਗਿਆ ਸਸੋਚ 'ਚ।
ਬੈਸਟ ਵੈਸਟਰਨ।
ਤੇ ਫਿਰ ਭਾਊ ਮੈਨੂੰ ਲੱਗਦਾ ਇਹਨੂੰ ਗੁਰੂ ਧਾਰ ਲੈ ਜਿਹਨੇ ਕਾਗਜ਼ ਹੀ ਨਹੀਂ ਬਹਿਬਲ ਕਲਾਂ ਕਈਆਂ ਨੇ ਦਾਖਲ ਹੋਣ ਦਿੱਤੇ।
ਪਤਾ ਹੀ ਨਹੀਂ। ਆਹੋ।
ਜਾਂ ਆਹ ਪਿੰਡ 'ਚ ਭਗਵਾਨਪੁਰੀਏ ਪਿੰਡ 'ਚ ਕੀ ਹੋਇਆ, ਅਗਲਾ ਉਦਾਹਰਣ ਉਹਦਾ ਕੀ ਆ? ਆਹ ਹਾਈ ਕੋਰਟ ਦੇ ਆਰਡਰ ਹੈ ਜੀ।
ਮੈਨੂੰ ਲੱਗਣਾ ਅੱਧਾ ਘੰਟਾ,
ਆ ਮੈਂ ਆਰਡਰ ਦੀ ਤਰੀਕ ਦੇ ਦਿਆਂ ਤੁਹਾਨੂੰ, C R M M four five eight six four two zero two three decided ਛੇ ਦੋ ਚੌਵੀ।
ਅੱਧਾ ਘੰਟਾ। First floor.
ਕਿੰਨੇ ਮਹੀਨੇ ਹੋਏ ਜੀ? ਛੇ ਅੱਠ ਮਹੀਨੇ ਹੀ ਹੋਏ ਆ ਆਰਡਰ ਆਏ ਨੂੰ। ਇਹ ਬਲਵਿੰਦਰ ਸਿੰਘ ਦੇ ਖਿਲਾਫ ਹੈ। ਆ ਇੱਕ ਮਿੰਟ ਬੜੇ ਧਿਆਨ ਨਾਲ ਸੁਣਿਓ, ਇਹ ਉਹ ਕੇਸ ਆ ਬੈਠਿਆ। ਇੱਕ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਉੱਨੀ ਚ, ਮੈਂ ਇਹ ਵੀ ਦੇ ਰਿਹਾ ਤੁਹਾਨੂੰ, ਇੱਕ ਸਾਡਾ ਬੜਾ ਹਿੰਮਤੀ ਵਰਕਰ ਸੀ, ਸਰਪੰਚ ਰਿਹਾ ਲੰਮਾ ਸਮਾਂ, ਦਸ ਸਾਲ ਸਰਪੰਚ ਰਿਹਾ, ਚੇਅਰਮੈਨ ਰਿਹਾ ਸਾ ਦਲਵੀਰ ਸਿੰਘ ਢਿਲਵਾਂ, ਉਹਦਾ ਕਤਲ ਕਰਤਾ ਗਿਆ ਸੀ। ਔਰ ਜਿਨ੍ਹਾਂ ਨੇ ਕਤਲ ਕੀਤਾ ਸੀ ਉਸ ਵੇਲੇ ਵੀ ਆਹ ਧਰਨੇ ਲੱਗੇ ਸੀ। ਆ ਮੈਂ ਪੁਰਾਣੀ ਪੋਸਟ ਫੇਸਬੁੱਕ ਪੋਸਟਾਂ ਕੱਢ ਕੇ ਲਿਆ, ਜਿਹਦੇ 'ਚ ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਗੁਰਦਾਸਪੁਰ ਤੇ ਚੰਡੀਗੜ੍ਹ ਵਿਧਾਨ ਸਭਾ ਤੱਕ ਰੌਲਾ ਪੈ ਗਿਆ ਸੁੱਖੀ ਰੰਧਾਵੇ ਦੇ ਖਿਲਾਫ। ਤੁਹਾਨੂੰ ਯਾਦ ਹੋਣਾ ਇੱਕ ਦੀ ਮਾਤਾ ਨੇ ਪਿੱਟ ਸਿਆਪਾ ਕੀਤਾ ਸੀਗਾ ਜੇ ਉੱਥੇ ਬਟਾਲੇ ਪੁਲਿਸ ਲਾਈਨ ਦੇ ਬਾਹਰ, ਕਿਉਂਕਿ ਅਸੀਂ ਇਸ ਕਿਸਮ ਨਾਲ ਉਹਦੀ ਘੇਰਾਬੰਦੀ ਕੀਤੀ ਸੀ। ਉਸ ਕੇਸ 'ਚ ਇਹਨੇ ਦਲਵੀਰ ਢਿਲਵਾਂ ਨੂੰ ਮਾਰਿਆ ਸੀ। ਜਿਨ੍ਹਾਂ ਬੰਦਿਆਂ ਨੇ ਮਾਰਿਆ ਸੀ ਉਹਨਾਂ ਤੇ ਜੱਗੂ ਭਗਵਾਨਪੁਰੀਆ ਤੇ ਉਹਦੇ ਸਾਥੀ ਆ ਬਲਵਿੰਦਰ ਸਿੰਘ, ਜਿਹੜਾ ਰਿਟ 'ਚ ਆ, ਉਹ ਸਾਢੇ ਚਾਰ ਸਾਲ ਤੋਂ ਵੱਧ ਸਮਾਂ ਅੰਦਰ ਰਹੇ। ਆ ਉਹਦੀ ਫੋਟੋ ਹੈ ਔਰ ਹਾਈ ਕੋਰਟ ਦਾ ਆਰਡਰ ਕੀ ਕਹਿੰਦਾ, ਮੈਂ ਉਹ ਦੋ ਲਾਈਨਾਂ ਪੜ੍ਹ ਦਿਆਂ, ਬਾਕੀ ਆਰਡਰ ਤੁਹਾਨੂੰ ਦੇ ਦੂੰਗਾ। The petitioner would not enter district Gurdaspur till the examination of the aforementioned two material witnesses, namely Lakhwinder Singh and Ranjot Singh. ਉਹਨਾਂ ਦੀ ਜਦ ਤੱਕ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋ ਜਾਂਦੀ, ਜਿਹੜੇ ਇਹਨਾਂ ਦੇ ਪਰਿਵਾਰ ਦੇ ਜੀ ਨੇ।
ਭੇਜੀ ਇਹਨਾਂ
ਇਹ ਢਿੱਲਵਾਂ ਸਾਹਿਬ ਦੇ ਛੋਟੇ ਭਾਈ ਸਾਹਿਬ ਨੇ।
ਕੀ ਭੇਜੀ ਇਹਨਾਂ ਸਨੈਪ ਪਾਉਣ ਡਿਆ ਵਿੱਚ।
ਤੇ ਤੁਸੀਂ ਆਹ ਵੇਖ ਲਓ ਪੁਲਿਸ ਦਾ ਹਾਲ, ਹਾਈ ਕੋਰਟ ਦੀ ਵੀ ਆ ਧੱਜੀਆਂ ਉਡਾਈਆਂ ਜਾ ਰਹੀਆਂ ਆ ਪੀਲੀ ਪੱਗ 'ਚ।
ਸਰ, ਬਲਵਿੰਦਰ ਸਿੰਘ ਹਾਈ ਕੋਰਟ ਤੋਂ ਆਇਆ ਵਾ ਜ਼ਮਾਨਤ, ਇਹਨੂੰ ਜ਼ਿਲ੍ਹੇ ਤੋਂ ਬਾਹਰ ਹੋਣ ਦਾ ਹੁਕਮ ਆ। ਇਹ ਬੰਦਾ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ।
ਸ਼ਰੇਆਮ ਸਾਰੇ ਪਿੰਡ ਦੇ ਨਾਲ ਉਹ ਕਾਗਜ਼ ਦਾਖਲ ਕਰਾਉਂਦਾ ਫਿਰ ਰਿਹਾ। ਔਰ ਐਸਐਸਪੀ ਨੂੰ, ਆਲਾ ਪੁਲਿਸ ਅਫਸਰਾਂ ਨੂੰ ਮੈਂ ਪਹਿਲੇ ਦਿਨ ਕਿਹਾ, ਮੈਂ ਕਿਹਾ ਜੀ ਵੈਪਨ ਜ਼ਬਤ ਕਰਾ ਦਿਓ ਸਾਰਿਆਂ ਦੇ ਔਰ ਇਨਸ਼ੋਰ ਕਰੋ ਜੇ ਤੁਸੀਂ ਫ੍ਰੀ ਐਂਡ ਪੀਸਫੁਲ ਇਲੈਕਸ਼ਨ ਚਾਹੁੰਦੇ ਹੋ, ਕੋਈ ਵਾਇਲੈਂਸ ਨਹੀਂ ਚਾਹੁੰਦੇ, ਤੇ ਜਿੱਥੇ ਜੇ ਕੋਈ ਮਾੜੇ ਕ੍ਰਿਮੀਨਲ ਐਲੀਮੈਂਟਸ ਹੈ ਉਹਨਾਂ ਨੂੰ ਫੜ ਕੇ ਅੰਦਰ ਦਿਓ ਔਰ ਸਾਰੇ ਅਸਲਾ ਜ਼ਬਤ ਹੋਵੇ। ਇੱਥੇ ਤਾਂ ਹਾਈ ਕੋਰਟ ਦੇ ਆ ਜੱਜ ਸਾਹਿਬ ਦੇ ਆਰਡਰ ਨੇ, ਹਰਕੇਸ਼ ਮਨੂਜਾ ਸਾਹਿਬ ਦੇ, ਜਿਨ੍ਹਾਂ ਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ। ਬਲਵਿੰਦਰ ਸਿੰਘ ਨੂੰ ਤਾਂ ਕਿਹਾ ਕਿ ਤੂੰ ਜ਼ਿਲ੍ਹੇ 'ਚ ਨਹੀਂ ਵੜ ਸਕਦਾ ਤੇ ਉਹ ਕਾਗਜ਼ ਦਾਖਲ ਕਰਾਉਂਦਾ ਫਿਰਦਾ। ਅੱਜ ਉਹਦਾ ਸਿੱਟਾ ਕੱਢ ਲਓ ਕੀ ਨਿਕਲਿਆ, ਕਿ ਕੱਲ ਇਹਨੂੰ ਫੇਰ ਜੱਗੂ ਦਾ ਫੋਨ ਆ ਗਿਆ। ਹੁਣ ਦੱਸ ਦੇ ਤੂੰ ਆਪ ਦੇ ਮੂੰਹੋਂ ਦੱਸ ਇਹਨਾਂ ਨੂੰ ਕੀ ਹੋਇਆ ਕੀ ਤੇਰੇ ਨਾਲ।
ਕੱਲ ਸਰ, ਪਹਿਲੇ ਤੇ ਚਾਰ ਜੂਨ ਚਾਰ ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ।
ਦੇਖ ਫਰੇਮ ਚ ਹੈਗੇ ਆ।
ਉੱਥੇ ਮੇਜਰ ਸਿੰਘ ਜੋ ਕਿ ਜੱਗੂ ਦਾ ਉਮੀਦਵਾਰ ਸੀਗਾ, ਉਹ ਚਾਲੀ ਪੰਜਾਹ ਬੰਦੇ ਲੈ ਕੇ ਸਾਡੇ ਗਲ ਪਿਆ। ਕਾਗਜ਼ ਦਾਖਲ ਕਰਾਉਣ ਤੋਂ ਬਾਅਦ ਜਦੋਂ ਅਸੀਂ ਨਿਕਲੇ, ਚਾਰ ਹਵਾਈ ਫਾਇਰ ਵੀ ਉਹਨਾਂ ਨੇ ਕੀਤੇ। ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫਾਇਰ ਹੋਏ ਆ ਚਾਰ ਜੀ। ਉਹ ਡਿਪਟੀ ਡੇਰਾ ਬਾਬਾ ਨਾਨਕ ਜੀ ਔਰ ਐਸਡੀਐਮ ਵੀ ਉੱਥੇ ਮੌਕੇ ਦੇ ਉੱਤੇ ਆਏ।
ਡਿਪਟੀ ਕਿਹੜੇ ਨੂੰ ਦੱਸੋ ਨਾ ਜੀ।
ਉਹਨਾਂ ਦਾ ਉਹ ਮੰਨਣਾ ਹੀ ਨਹੀਂ ਸੀਗਾ ਵੀ ਇੱਥੇ ਫਾਇਰ ਹੋਏ ਆ। ਉਹ ਬਾਹਰੋਂ ਜਾ ਕੇ ਚਾਰ ਕੁ ਪਟਾਕੇ, ਆਮ ਅੱਜ ਕੱਲ੍ਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਵਾ, ਪਟਾਕੇ ਲਿਆ ਕੇ ਲਿਫਾਫੇ 'ਚ ਪਾ ਕੇ ਕਹਿੰਦੇ ਬਾਹਰ ਤੇ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਸੀਗਾ, ਕੋਈ ਫਾਇਰ ਨਹੀਂ ਹੋਇਆ, ਆਹ ਪਟਾਕੇ ਚੱਲ ਰਹੇ ਆ ਜੀ। ਉਸ ਤੋਂ ਬਾਅਦ ਸਰ ਡਿ- ਅਹ ਡਿਪਟੀ ਹੋਣਾਂ ਦੇ ਹੁਕਮਾਂ ਦੇ ਕਰਕੇ ਆਪਣਾ ਐਸਐਚਓ ਡੇਰਾ ਬਾਬਾ ਨਾਨਕ ਮੈਨੂੰ ਘਰੇ ਬਲ ਛੱਡ ਕੇ ਗਿਆ। ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ, ਮੈਂ ਉਹਨਾਂ ਨੂੰ, ਮੈਂ ਬਾਹਰ ਡੇਰੇ ਤੇ ਰਹਿੰਦੇ ਹਾਂ ਜੀ, ਮੈਂ ਉਹਨਾਂ ਨੂੰ ਘਰੇ ਬੁਲਾ- ਆਪਣੇ ਪਿੰਡ 'ਚ ਛੱਡਣ ਵਾਸਤੇ ਗਿਆ। ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ, ਮੇਰੀਆਂ ਗੱਡੀਆਂ ਤੇ ਇੱਟਾਂ ਰੋੜਾ ਚਲਾਇਆ। ਫਿਰ ਮੈਂ ਕੋਰਟ ਦੀ ਸੂਰਤ ਮੰਦੀ ਐਸਐਚਓ ਨੂੰ ਫੋਨ ਕੀਤਾ, ਉੱਥੋਂ ਦੋ ਮੁਲਾਜ਼ਮ ਆਏ, ਉਹਨਾਂ ਰਸਤਾ ਮੇਰਾ ਸਾਫ਼ ਕਰਵਾ ਕੇ ਮੈਨੂੰ ਘਰ ਪਹੁੰਚਾਇਆ।
ਇਹ ਚਾਰ ਤਰੀਕ ਦੀ ਗੱਲ ਹੈ ਜੀ।
ਇਹ ਚਾਰ ਤਰੀਕ ਦੀ ਗੱਲ।
ਹੁਣ ਕੱਲ ਦੀ ਗੱਲ ਦੱਸ ਦੇ ਕੋ ਤਾਂ ਆਹੋ, ਕੱਲ ਦੱਸ ਕੀ ਹੋਇਆ। ਇਹ ਉਹ ਬੰਦਾ ਹੈ ਜਿਹਨੂੰ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਆ।
ਕੱਲ ਸਰ।